ਸਵਾਗਤ ਹੈ ਦੋਸਤੋ ਤੁਹਾਡਾ khehradairyfarmingtarntaran ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਕਰਨਦੀਪ ਵੀਰ ਦੇ ਫਾਰਮ ਤੋਂ ਦੋਸਤੋ ਅੱਜ ਦੀ ਵੀਡੀਓ ਦੁਬਾਰਾ ਅਪਲੋਡ ਫੇਰ ਕਰਨ ਲੱਗੇ ਹਾਂ। ਤਿੰਨ ਗਾਵਾਂ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ ਤੇ ਤਿੰਨੇ ਗਾਵਾਂ ਦੋਸਤੋ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਵਾ। ਡਿਟੇਲ ਆਪਾਂ ਇਹਨਾਂ ਗਾਵਾਂ ਦੀ ਕਰਨਦੀਪ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਮੈਂ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਪਸ਼ੂ ਖਰੀਦਣ ਤੋਂ ਪਹਿਲਾਂ ਦੋਸਤੋ ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਹੈ, ਤਸੱਲੀ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ, ਤਸੱਲੀ ਕਰਕੇ, ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਦੋਸਤੋ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਕਰਨੀ ਹੈ। ਆਪਣੀ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਦੋਸਤੋ। ਫੇਸਬੁੱਕ ਤੇ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਵਾਲੇ ਵੀਰਾਂ ਨੂੰ ਬੇਨਤੀ ਹੈ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਦੋਸਤੋ ਜ਼ਰੂਰ ਕਰੋ। ਆਓ ਦੋਸਤੋ ਕਰੀਏ ਕਰਨਦੀਪ ਨਾਲ ਗੱਲਬਾਤ, ਡਿਟੇਲ ਇਹਨਾਂ ਤਿੰਨਾਂ ਗਾਵਾਂ ਦੀ ਪੁੱਛ ਕੇ ਆਪਾਂ ਸਟੈਪ ਬਾਈ ਸਟੈਪ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਹਾਂ ਬਈ ਕਰਨਦੀਪ, ਕੀ ਹਾਲ ਹੈ?
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ ਕੀ ਹਾਲ ਆ?
ਵਧੀਆ ਵਧੀਆ, ਠੀਕ ਠਾਕ। ਹੋਰ ਠੀਕ ਠਾਕ ਹੈ?
ਬਸ ਵਧੀਆ ਵੀਰੇ, ਬਾਬੇ ਨਾਨਕ ਦੀ ਮਿਹਰ।
ਪਹੂ ਪਹਿਲੇ ਪਹੂ ਅੱਗੇ?
ਹਾਂਜੀ, ਵੇਖ ਕੇ ਸਾਰੇ ਵੇਖ ਕੇ ਵੀਰੇ।
ਠੀਕ ਹੈ ਜੀ। ਅੱਛਾ, ਫੋਨ ਨੰਬਰ ਬੋਲ ਆਪਣਾ ਤੇ ਨਾਂ ਐਡਰੈਸ ਬੋਲ ਦੇ।
ਨਾਮ ਮੇਰਾ ਕਰਨਦੀਪ ਸਿੰਘ, ਫੋਨ ਨੰਬਰ 9857 43577।
ਹਾਂ। ਹਾਂ, ਤੇ ਐਡਰੈਸ ਪੂਰਾ ਬੋਲ ਦੇ।
ਪਿੰਡ ਮੇਰਾ ਲਵਕਾ, ਤਹਿਸੀਲ ਪੱਟੀ ਹੈ, ਜ਼ਿਲ੍ਹਾ ਤਰਨਤਾਰਨ।
ਠੀਕ ਹੈ।
ਹਾਂਜੀ।
ਅੱਜ ਪਸੀਨਾ ਗਰਮੀ ਨਾਲ ਆ ਗਿਆ।
ਹਾਂਜੀ ਵੀਰੇ, ਉਹ ਪਾਏ ਲਿੰਬਿਆ ਸੀ ਕੋਠਾ।
ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਜਿਹੜੀਆਂ ਆਪਾਂ ਤਿੰਨ ਗਾਵਾਂ ਅੱਜ ਵੀਡੀਓ ਦੇ ਵਿੱਚ ਖੁਣੀਆਂ, ਗਾਵਾਂ ਤਿੰਨੇ ਸੱਜਰ ਸੂਈਆਂ ਵਾ।
ਹਾਂਜੀ ਵੀਰੇ, ਇੱਕ ਇਹ ਗੱਲ ਹੈ ਕਿ ਸੱਜਾ ਸੂਈਆਂ ਵਾ, ਪਿੱਛੇ ਤਿੰਨਾਂ ਦੇ ਵੱਛੀਆਂ ਵਾ।
ਤੇ ਹਾਂ, ਪਿੱਛੇ ਵੱਛੀਆਂ ਤਿੰਨਾਂ ਦੇ।
ਹਾਂਜੀ ਹਾਂਜੀ।
ਠੀਕ ਹੈ ਜੀ। ਠੀਕ ਦੋਸਤੋ, ਡਬਲ ਡਬਲ ਆਫਰ ਹੈ ਤਿੰਨਾਂ ਦੇ ਮਗਰ, ਕਿਉਂਕਿ ਵੱਛੀਆਂ ਦੋਸਤੋ ਬਹੁਤ ਘੱਟ ਮਿਲਦੀਆਂ ਵਾ ਤੇ ਤਿੰਨਾਂ ਗਾਵਾਂ ਦੇ ਮਗਰ ਦੋਸਤੋ ਵੱਛੀਆਂ ਵਾ। ਇਸ ਗਾਂ ਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਵੀਰੇ 20 ਦਿਨ ਹੋ ਗਏ।
20 ਦਿਨ ਹੋ ਗਏ।
ਹਾਂਜੀ।
ਅੱਛਾ, ਹੁਣ ਜਿਹੜਾ ਮੌਕੇ ਦਾ ਦੁੱਧ ਤਿਆਰ ਕਿੰਨਾ?
ਹੁਣ ਇਹ ਥੱਲੇ ਵੀਰੇ 20 ਲੀਟਰ ਦੁੱਧ ਤਿਆਰ ਹੈ।
20 ਲੀਟਰ ਦੁੱਧ ਤਿਆਰ, 20 ਤੋਂ ਪਲੱਸ ਹੀ ਹੋਊਗਾ।
ਹਾਂਜੀ, 20 ਤੋਂ ਪਲੱਸ ਹੀ ਹੋ ਗਿਆ।
ਠੀਕ ਹੈ ਜੀ।
ਹਾਂਜੀ।
ਤੋਰੀਏ ਇਹਨੂੰ ਦੋਸਤੋ। ਤੀਜਾ ਸੂਆ ਸੂਈ ਹੈ, 20 ਦਿਨ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ। ਦੁੱਧ ਹੁਣ ਕਰਨਦੀਪ ਦੇ ਕਹਿਣ ਮੁਤਾਬਕ ਆਪਾਂ ਆਪ ਵੀ ਚੋਈ ਹੈ ਦੋਸਤੋ ਦੋ ਟਾਈਮ, 20 ਤੋਂ ਪਲੱਸ ਹੀ ਹੈ ਦੋਸਤੋ ਦੁੱਧ। ਬਾਕੀ ਦੋਸਤੋ ਤੁਸੀਂ 20 ਲੀਟਰ ਮੰਨ ਕੇ ਚੱਲੋ। ਕੱਦ ਕਾਠ ਦੋਸਤੋ ਗਾਂ ਦਾ ਚੰਗਾ, ਸੋਹਣੀ ਬਰੀਡ ਹੈ, ਆਰਡਰ ਕੁਆਲਿਟੀ ਗਾਂ ਨੇ ਜਿਹੜੀ ਸੋਹਣੀ ਤਿਆਰ ਕੀਤੀ ਹੈ। ਆਹ ਕਰੋ ਜੀ ਤਿਆਰ, ਚੈੱਕ ਕਰੋ ਦੋਸਤੋ, ਲਾਜਵਾਬ ਆਰਡਰ ਕੁਆਲਿਟੀ ਤਿਆਰ ਕੀਤੀ। ਥਣਾਂ ਦੀ ਸਪੇਸ ਸਾਫ ਸੇ ਕਾਫੀ ਤੇ ਗਾਂ ਦੀ ਲੈਂਥ ਵੀ ਦੋਸਤੋ ਕਾਫੀ ਚੰਗੀ ਹੈ। ਤੇ ਬੱਚਾ ਵੀ ਦੋਸਤੋ ਤੁਹਾਨੂੰ ਨਾਲ ਲੱਗਵਾ ਵਿਖਾ ਦੇਣਾ। ਆਹ ਬੱਚਾ ਦੋਸਤੋ ਇਹਦਾ, ਆਹ ਵੱਛੀ ਹੈ ਦੋਸਤੋ। ਗਾਵਾਂ ਤਿੰਨਾਂ ਦੇ ਬੱਚੇ ਤੁਹਾਨੂੰ ਵਿਖਾਤੇ, ਤਿੰਨੇ ਦੋਸਤੋ ਵੱਛੀਆਂ ਵਧੀਆ। ਇੱਕ ਗਾਂ ਜਿਹੜੀ ਸੂਈ ਹੈ ਦੋਸਤੋ 2.5 ਮਹੀਨੇ ਸੂਈ, ਉਹ ਵੀ ਆਪਾਂ ਤੁਹਾਨੂੰ ਦੱਸ ਦਾਂਗੇ ਵੀਡੀਓ ਦੇ ਵਿੱਚ ਹੀ। ਤੇ ਦੋ ਗਾਵਾਂ ਜਿਹੜੀਆਂ 20-20 ਦਿਨ ਦੀਆਂ ਸੂਈਆਂ, ਤਿੰਨੇ ਬੱਚੇ ਵੱਛੀਆਂ ਵਾ।
ਬਾਕੀ ਦੀ ਡਿਟੇਲ ਦੋਸਤੋ ਕਰਨਦੀਪ ਤੋਂ ਹੋਰ ਪੁੱਛਦੇ ਆ ਕੀ ਮੁੱਲ ਕਰਦਾ ਉਹਦਾ। ਅੱਛਾ ਕਰਨਦੀਪ, ਹੁਣ ਦੁੱਧ ਜਿਹੜਾ 20 ਕਿਲੋ ਤਿਆਰ ਹੈ ਨਾ ਪੂਰਾ?
ਹਾਂਜੀ ਹਾਂਜੀ, 20 ਕਿਲੋ ਤਿਆਰ।
ਠੀਕ, ਕੋਈ ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਆਪਣੀ ਤਸੱਲੀ ਕਰ ਸਕਦਾ ਹੈ ਨਾ?
ਹਾਂਜੀ ਹਾਂਜੀ ਵੀਰੇ, ਆਪਣੀ ਤਸੱਲੀ ਕਰਕੇ।
ਹਾਂ, ਤੇ ਮੁੱਲ ਕੀ ਕਰਦੇ ਆ?
ਮੁੱਲ ਇਹਦਾ ਵੀਰੇ ਆਪਾਂ 50,000 ਕਰਦੇ ਹਾਂ, 45,000 ਤੇ ਮਾਨਤਾਨ ਕਰਦੇ ਹਾਂ।
ਹਾਂ, ਠੀਕ ਹੈ ਜੀ। ਦੋਸਤੋ 20 ਪਲੱਸ ਦੁੱਧ ਵਾਲੀ ਗਾਂ ਵੀਰ ਨੇ 50,000 ਰੁਪਈਆ ਡਿਮਾਂਡ ਕੀਤੀ, 45,000 ਤੋਂ ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ ਜਿਹੜਾ ਵੀਰ ਖਰੀਦਣਾ ਹੋਊਗਾ। ਸੋਹਣੀ ਸੁਨੱਖੀ ਦੋਸਤੋ ਗਾਂ, ਤੀਜਾ ਸੂਆ ਸੂਈ, ਬੱਚਾ ਮਗਰ ਵੱਛੀ ਹੈ ਦੋਸਤੋ। ਰੱਸੇ ਰੁੱਸੇ ਅਜੇ ਬਦਲਣ ਵਾਲੇ ਅੱਜ ਹੀ, ਅੱਜ ਕੱਲ੍ਹ ਆਈਆਂ ਆਪਣੇ ਕੋਲ। ਆਹ ਦੋਸਤੋ ਕਰੋ ਚੈੱਕ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। 2 ਨੰਬਰ ਵਾਰੀ ਆਈਏ ਕਰਨਦੀਪ ਇੱਧਰ। ਹਾਂ ਕਰਨਦੀਪ, ਇਸ ਗਾਂ ਦੀ ਜਿਹੜੀ 2 ਨੰਬਰ ਤੇ ਆਪਾਂ ਦਿਖਾਉਣੀ ਆ, ਕੀ ਡਿਟੇਲ ਹੈ ਇਹਦੀ?
ਇਹ ਵੀਰੇ ਤੀਜਾ ਸੂਆ ਸੂਈ ਆ, 2.5 ਮਹੀਨੇ ਹੋਏ ਸੂਈ ਨੂੰ।
ਅੱਛਾ, 2.5 ਮਹੀਨੇ ਸੂਈ ਨੂੰ ਹੋ ਗਏ, ਤੇ ਹੁਣ ਜਿਹੜਾ ਦੁੱਧ ਤਿਆਰ ਹੈ ਕਿੰਨਾ?
ਹਾਂਜੀ, ਇਹ ਥੱਲੇ 18 ਲੀਟਰ ਦੁੱਧ ਤਿਆਰ ਆ।
18 ਤੋਂ ਪਲੱਸ ਹੀ ਹੋਊਗਾ।
ਹਾਂਜੀ,
ਠੀਕ ਹੈ ਜੀ। ਦੋਸਤੋ 2.5 ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਤੇ ਅਡਰ ਕੁਆਲਿਟੀ ਦੋਸਤੋ ਇਹਨੇ ਗਾਂ ਨੇ ਵੀ ਚੰਗੀ ਤਿਆਰ ਕੀਤੀ। ਮੌਸਮ ਗਰਮੀ ਦਾ ਵਾ, ਦੁੱਧ ਦੋਸਤੋ 18 ਪਲੱਸ ਹੁਣ ਮੌਕੇ ਦਾ ਤਿਆਰ ਹੈ। ਬੱਚਾ ਦੋਸਤੋ ਇਹਨੇ ਵੀ ਵੱਛੀ ਦਿੱਤੀ ਹੈ। ਤੋਰ ਕੇ ਦਿਖਾਈਏ ਕਰਨਦੀਪ ਇਹਨੂੰ ਥੋੜ੍ਹੀ। ਦੋਸਤੋ ਇਹ ਹਾਰ ਸ਼ਿੰਗਾਰ ਇਹਨਾਂ ਗਾਵਾਂ ਦਾ ਕਰਨਾ ਸੀ, ਅੱਜ ਆਪਣੇ ਕੋਲ ਜਾਇਆ ਨਹੀਂ ਗਿਆ ਸ਼ਹਿਰ, ਇਸ ਕਰਕੇ ਦੋਸਤੋ ਜੇ ਰੱਸੇ ਰੁੱਸੇ ਉਹ ਪੁਰਾਣੇ ਹੀ ਹੈ। ਐਂਡ ਤੇ ਦੋਸਤੋ ਤੁਹਾਨੂੰ ਇੱਕ ਇਹ ਗਾਂ ਦਿਖਾਊਂਗਾ, ਪਲੂਣ ਵੱਛੀ, ਪਹਿਲਾ ਸੂਆ ਸੂਈ ਹੈ। ਆਹ ਦੋਸਤੋ ਕਰੋ ਚੈੱਕ, ਇਹਦਾ ਵੀ ਦੋਸਤੋ ਕੱਦ ਕਾਠ ਚੰਗਾ, ਸੋਹਣੀ ਸੁਨੱਖੀ ਹੈ, ਪੂਰੀ ਲੈਂਥ ਹੈ, ਫੁੱਲ ਬਰੀਡ ਹੈ, ਕ੍ਰਾਸ ਦੇ ਨਾਲ ਆਉਂਦੀ ਹੈ ਦੋਸਤੋ, ਕ੍ਰਾਸ ਅੰਗ ਦੇ ਵਿੱਚ। ਲੈ ਮੋੜ ਲਾ, ਮੋੜ ਘੁਮਾ ਦੇ। ਦੋਸਤੋ ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਸ਼ਾਮਾਂ ਦਾ ਕੋਈ 2 ਵਜੇ ਦਾ ਟਾਈਮ ਹੋਊਗਾ, ਤੇ ਸ਼ਾਮਾਂ ਤੱਕ ਦੋਸਤੋ ਉਹਦੀ ਚਵਾਈ ਤਕਰੀਬਨ 6 ਵਜੇ ਵੀਰ ਕਰਦਾ ਵਾ। ਉਦੋਂ ਤੱਕ ਦੋਸਤੋ ਉਹਨਾਂ ਨੇ ਅਡਰ ਕੁਆਲਿਟੀ ਗਾਵਾਂ ਨੇ ਕਰਮਾਂ ਵਾਲੀ ਨੇ ਸੋਹਣੀ ਤਿਆਰ ਕਰ ਲੈਣੀ ਹੈ। ਬੱਚਾ ਦੋਸਤੋ ਆਹ ਵੱਛੀ ਹੈ ਤੇ ਮਗਰ 2.5 ਮਹੀਨਿਆਂ ਦਾ ਦੋਸਤੋ ਟਾਈਮ ਹੋ ਗਿਆ, 2.5 ਮਹੀਨੇ ਸੂਈ ਨੂੰ। ਵੱਛੀ ਦੋਸਤੋ ਚੰਗੀ ਸੋਹਣੀ ਹੈ। ਅੱਛਾ ਕਰਨਦੀਪ, ਇਹਦਾ ਕੀ ਮੁੱਲ ਕਰਦੇ ਆ?
ਇਹਦਾ ਵੀਰੇ ਮੁੱਲ ਆਪਾਂ 45,000 ਕਰਦੇ ਹਾਂ, 40,000 ਤੋਂ ਮਾਨਤਾਨ ਕਰਦੇ ਹਾਂ।
ਹਾਂ ਠੀਕ ਹੈ ਜੀ, 45,000 ਰੁਪਈਆ ਦੋਸਤੋ ਕਰਨਦੀਪ ਨੇ ਦੀ ਡਿਮਾਂਡ ਰੱਖੀ ਹੈ ਤੇ 40,000 ਰੁਪਏ ਦੇ ਵਿੱਚੋਂ ਕਰਨਦੀਪ ਕਹਿੰਦਾ ਵੀ ਆਪਾਂ ਮੌਕੇ ਤੇ ਹਲਕਾ ਫੁਲਕਾ ਮਾਣ ਤਾਨ ਜ਼ਰੂਰ ਕਰਾਂਗੇ। ਅੱਛਾ ਕਰਨਦੀਪ, ਜਿਹੜੀ ਇਹ ਪਹਿਲਾ ਸੂਆ ਵੱਛੀ ਸੂਈ ਹੈ, ਇਹਦੀ ਕੀ ਡਿਟੇਲ ਹੈ? ਹਾਂ ਕਰਨਦੀਪ, ਇਹਦੀ ਕੀ ਡਿਟੇਲ ਹੈ?
ਇਹ ਵੀਰੇ ਪਹਿਲਾ ਸੂਆ ਸੂਈ ਆ, 20 ਦਿਨ ਹੋਏ ਸੂਈ ਨੂੰ।
ਅੱਛਾ, 20 ਦਿਨ ਨੂੰ ਸੂਈ ਨੂੰ ਗਿਆ, ਯਾਨੀ ਇਹ ਕਿ ਪਹਿਲੇ ਨੰਬਰ ਵਾਲੀਆਂ ਦੋਵਾਂ ਗਾਵਾਂ ਇਕੱਠੀਆਂ ਸੂਈਆਂ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਬੱਚਾ ਇਹਦੇ ਮਗਰ ਵੱਛੀ ਹੈ।
ਇਹਦੇ ਮਗਰ ਵੱਛੀ ਵੀਰੇ।
ਹੁਣ ਜਿਹੜਾ ਮੌਕੇ ਤੇ ਦੁੱਧ ਤਿਆਰ ਕਿੰਨਾ?
ਇਹਦਾ ਥੱਲੇ ਵੀਰੇ 22 ਲੀਟਰ ਦੁੱਧ ਤਿਆਰ ਆ।
22 ਲੀਟਰ ਦੁੱਧ ਤਿਆਰ ਆ।
ਹਾਂਜੀ,
ਤੋਰੀਏ ਇਹਨੂੰ ਮੜੀ। ਦੋਸਤੋ ਪਹਿਲਾ ਸੂਆ ਸੂਈ ਹੈ, ਪਲੂਣ ਵੱਛੀ, ਖੀਰੀ ਮੂੰਹ, ਦੁੱਧ ਵਾਲੇ ਦੰਦ। 20 ਦਿਨ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਦੋਸਤੋ, ਤੇ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਆ 22 ਕਿਲੋ ਦੇ ਲਾਗੇ ਬੰਨੇ ਦੁੱਧ ਦੋਸਤੋ ਤਿਆਰ ਹੀ ਆ। 21 22 21 22 ਤੁਸੀਂ ਮੰਨ ਕੇ ਚੱਲੋ। ਕੋਈ ਵੀਰ ਉਦਾਂ ਵੀ ਸੌਦਾ ਕਰਦਾ ਆਨਲਾਈਨ ਤੇ 20 ਪਲੱਸ ਦੀ ਆਪਾਂ ਗਾਰੰਟੀ ਵੀ ਦੇ ਦਾਂਗੇ। ਬੱਚਾ ਦੋਸਤੋ ਇਹਨੇ ਵੱਛੀ ਦਿੱਤੀ ਹੈ। ਤਿੰਨ ਗਾਵਾਂ ਦੋਸਤੋ, ਤਿੰਨਾਂ ਗਾਵਾਂ ਦੇ ਨਾਲ 6 ਗਾਵਾਂ ਬਣਦੀਆਂ, ਕਿਉਂਕਿ ਤਿੰਨਾਂ ਦੇ ਮਗਰ ਬੱਚੇ ਜਿਹੜੇ ਵੱਛੀਆਂ ਵਾ। ਆਹ ਕਰੋ ਚੈੱਕ ਦੋਸਤੋ, ਲਾਜਵਾਬ ਦੋਸਤੋ, ਪੂਰਾ ਨਿੱਗਰ ਤੇ ਠੋਸ ਹਵਾਨਾ ਜਿਹੜਾ ਇਹਨੇ ਤਿਆਰ ਕੀਤਾ ਵਾ। ਮੋੜ ਲਾ ਕਰਨਦੀਪ।
ਪਹਿਲਾ ਸੂਆ ਦੋਸਤੋ ਸੂਈ ਆ, ਪਲੂਣ ਵੱਛੀ ਖੀਰੀ, ਦੁੱਧ ਵਾਲੇ ਦੰਦ ਦੋਸਤੋ ਦੇ। ਆਹ ਦੋਸਤੋ ਕਰੋ ਚੈੱਕ ਜੀ ਅਡਰ ਕੁਆਲਿਟੀ ਦੋਸਤੋ, ਲਾਜਵਾਬ, ਪੂਰਾ ਨਿੱਗਰ ਤੇ ਠੋਸ ਹਵਾਨਾ ਤਿਆਰ ਕੀਤਾ। ਬੱਚਾ ਦੋਸਤੋ ਜਿਹੜੀ ਇਹਨੇ ਆਹ ਵੱਛੀ ਦੀ ਵਿਚਕਾਰਲੀ ਵੱਛੀ ਇਹਦੀ ਹੈ। ਆਹ ਕਰੋ ਜੀ ਚੈੱਕ। ਅੱਛਾ ਕਰਨਦੀਪ, ਮੁੱਲ ਇਹਦਾ?
ਇਹਦਾ ਮੁੱਲ ਵੀਰੇ 55,000 ਕਰਦੇ ਆ।
ਅੱਛਾ।
50,000 ਤੋਂ ਮਾਨਤਾਨ ਕਰਦਾ।
ਠੀਕ ਹੈ ਜੀ। ਇਹਦਾ ਦੋਸਤੋ ਮੁੱਲ ਕਰਨਦੀਪ ਨੇ 55,000 ਰੁਪਈਆ ਕੀਤਾ, 50,000 ਦੇ ਵਿੱਚੋਂ ਮਾਣ ਤਾਣ ਹੋਊਗਾ ਜ਼ਰੂਰ। ਤਿੰਨ ਗਾਵਾਂ ਦਿਖਾਈਆਂ, ਤਿੰਨੇ ਗਾਵਾਂ ਦੋਸਤੋ ਸੂਈਆਂ ਵਾ। ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਭਾਵੇਂ ਆਪਣੀ ਚੋ ਕੇ ਤਸੱਲੀ ਕਰ ਲਓ। ਬੱਚੇ ਦੋਸਤੋ ਤਿੰਨਾਂ ਗਾਵਾਂ ਦੇ ਮਗਰ ਵੱਛੀਆਂ ਵਾ। ਧੰਨਵਾਦ ਹੈ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।